ਉੱਠ ਬੁੜਿਆ, ਤੂੰ ਕਿਹਦੇ ਸੁਪਨੇ ਲਈ ਜੰਨਾ ਵਾ?
ਉਹ ਬੇੜਾ ਗਰਕ ਕਰਕੇ ਰੱਖਤਾ ਈ ਉਹ ਸੁਪਨੇ ਦਾ। ਹੈਂ, ਚੰਗਾ ਭਲਾ ਮੈਂ ਸਰਪੰਚ ਬਣ ਚੱਲਾਂ ਸੀ, ਜਿੱਤ ਚ ਗਿਆ ਸੀ ਸਰਪੰਚ ਮੈਂ।
ਹੁਣ ਹਾਰ ਕੇ ਕਾਹਦੇ ਸਰਪੰਚੀ ਦੇ ਸੁਪਨੇ ਲਈ ਜੰਨਾ ਵਾ? ਦੋ ਕਨਾਲਾਂ ਤੈਨੂੰ ਪੈਲੀ ਦੀਦੀ ਸੀ, ਉਹ ਵੀ ਤੂੰ ਸਰਪੰਚੀ 'ਚ ਉਜਾੜਤੀ ਸਾਰੀ।
ਉਹ ਤੂੰ ਦੋਵਾਂ ਕਨਾਲਾਂ ਨੂੰ ਰੋਣ ਡਿਆ ਵਾ, ਲੋਕਾਂ ਨੇ ਕਿੱਲਿਆਂ ਦੇ ਕਿੱਲੇ ਫੂਕਤੇ ਆ। ਜੇ ਦੋ ਕਨਾਲਾਂ ਸੀ ਨਾ ਪੈਲੀ, ਤੇ ਜੇ ਮੈਂ ਸਰਪੰਚ ਬਣ ਜਾਂਦਾ ਤਾਂ ਦੋ ਕਿੱਲੇ ਬਣ ਜਾਣੇ ਸੀ, ਦੋ ਕਿੱਲੇ।
ਦੋ ਕਿੱਲੇ ਭਾਲਦਾ ਭਾਲਦਾ ਦੋ ਕਨਾਲਾਂ ਵੇਚਤੀ ਓ, ਹੁਣ ਡੀਕਦਾ ਰਹੀਂ ਡੀਪੂ ਵਾਲੀ ਕਣਕ ਨੂੰ। ਓ ਤੁਰੇ ਆਉਣ ਡਈ ਓ ਯਾਰ ਤੇਰੇ, ਜਿਨ੍ਹਾਂ ਦੇ ਪਿੱਛੇ ਲੱਗਾ ਸੀ, ਸਰਪੰਚ ਬਣਦਾ ਫਿਰਦਾ ਸੀ। ਉਹ ਤੈਨੂੰ ਅੱਜ ਫੇਰ ਪੰਪ ਦੇਣ ਆਉਣ ਡੇ। ਇਹਨਾਂ ਦਾ ਤੇ ਆਪ ਨੀ ਸਾਰੀ ਉਮਰ ਚ ਕੁੱਖ ਬਣਿਆ ਤੇ ਤੇਰਾ ਇਹਨਾਂ ਨੇ ਕਿੱਥੋਂ ਬਣ ਦੇਣਾ ਵਾ?
ਉਹ ਤੂੰ ਐਵੇਂ ਨਾ ਬੋਲਿਆ ਕਰ ਜ਼ਿਆਦਾ, ਠੀਕ ਆ? ਉਹ ਮੇਰੇ ਯਾਰ ਆ, ਉਹ ਕੋਈ ਮਾੜੀ ਸਲਾਹ ਨਹੀਂ ਦਿੰਦੇ। ਉਹਨਾਂ ਦਾ ਇਰਾਦਾ ਸੀ, ਉਹਨਾਂ ਨੂੰ ਕੀ ਪਤਾ ਸੀ ਕਿ ਆਪਾਂ ਸਰਪੰਚੀ ਹਾਰ ਜਾਣਾ ਵਾ। ਉਹਦੇ ਵਿਚਾਰੇ ਪੈਸੇ ਤੇ ਪੈਲੀ ਡਬਲ ਕਰਦੇ ਫਿਰਦੇ ਸੀ ਕਿ ਸਾਡੀ ਪੈਲੀ ਬਣ ਜੂਗੀ। ਉਹਨਾਂ ਨੇ ਵਿਚਾਰਿਆਂ ਨੇ ਵਿੱਚੋਂ ਕੋ ਖਾ ਲੈਣਾ।
ਬਾਪੂ ਚੰਗਾ ਫਿਰ ਮੈਂ ਚੱਲਿਆ ਈ ਓ, ਤੇ ਉਹ ਮਲੰਗ ਆ ਗਈ ਓ। ਹੁਣ ਉਹਨਾਂ ਜਦੋਂ ਉਹ ਬਹਿਣਗੇ ਨਾ, ਚਾਹ ਚੂਹ ਨਾ ਮੰਗਾਈ, ਮੈਂ ਤੈਨੂੰ ਦੱਸਤਾ ਈ, ਵਗਾੜੇ ਗਲਾ ਹੋਣਾ ਹੀ ਅੰਦਰੋਂ। ਹੱਦ ਕੋ ਅੱਧੇ ਟੈਂਟ ਜਿੰਨੇ ਭਾਂਡੇ ਸੀ ਤੇ ਜਿਹੜੇ ਸਾਰੇ ਇਹ ਚੁੱਕ ਕੇ ਲੈ ਗਏ ਆ ਸਾਡੇ ਘਰੋਂ, ਕੱਖ ਵੀ ਨਹੀਂ ਰਹਿ ਗਿਆ।
ਚੱਲ ਉੱਠਦਾ ਹੋ।
ਚੱਲ ਮੈਂ ਚੱਲਿਆ ਤੇ ਮੰਗੀ ਨਾ ਚਾਹ, ਤੈਨੂੰ ਦੱਸਤਾ ਈ।
ਕੀ ਹਾਲ ਜੀ ਸਰਪੰਚ ਸਾਹਿਬ?
ਸਰਪੰਚ ਸਾਹਿਬ, ਕੀ ਹਾਲ ਜੇ?
ਸੁਣ ਲਓ, ਤੁਹਾਨੂੰ ਮੈਂ ਦੱਸ ਦਿੰਦਾ ਹੀ ਹਾਂ, ਮੇਰਾ ਨਾਂ ਸਰਪੰਚ ਨਾ ਲਿਆ ਕਰੋ। ਸਰਪੰਚ ਦੇ ਨਾਂ ਤੋਂ ਮੈਨੂੰ ਨਫ਼ਰਤ ਹੋ ਗਈ ਆ। ਸਰਪੰਚ ਨਾਂ ਮੈਨੂੰ ਚੰਗਾ ਲੱਗਦਾ ਸੀ ਪਹਿਲਾਂ ਪਹਿਲਾਂ ਜਦੋਂ ਵੋਟਾਂ ਨਹੀਂ ਹੋਈਆਂ, ਹੁਣ ਨਹੀਂ ਮੈਨੂੰ ਇਹ ਨਾਂ ਚੰਗਾ ਲੱਗਦਾ। ਹੁਣ ਚੁੱਪ ਕਰਕੇ ਮੇਰਾ ਨਾਂ ਮੱਘਰ ਲਿਆ ਕਰੋ। ਜੇ ਬਹਿਣਾ ਨਾ ਤੇ ਉਥੋਂ ਕੁਰਸੀਆਂ ਫੜ ਲਓ ਚੁੱਪ ਕਰਕੇ, ਤੁਹਾਨੂੰ ਮੈਂ ਦੱਸ ਦਿੰਦਾ ਜੀ।
ਉਹ ਮੱਘਰ ਸਿਆਂ, ਛੱਡ ਗੁੱਸੇ ਗਿਲੇ ਨੂੰ, ਪਰ ਆਪਾਂ ਵੋਟਾਂ ਵੇਲੇ ਕੋਈ ਕਸਰ ਨਹੀਂ ਛੱਡੀ ਸੀ।
ਉਹ ਕਸਰ ਤੇ ਤੁਸੀਂ ਵਾਕਿਆ ਨਹੀਂ ਛੱਡੀ ਕੋਈ, ਸੌ ਡੇਢ ਸੌ ਮੁਰਗੀ ਸੀ ਜਿਹੜੀ ਤੁਸੀਂ ਇਕੱਲੇ ਹੀ ਖਾ ਗਏ। ਆਹ ਜਿਹੜਾ ਭਾ ਕਹਿੰਦਾ ਮੈਂ ਮੀਟ ਨਹੀਂ ਖਾਂਦਾ, ਤਰੀ ਦੇ ਡੂੰਘਿਆਂ ਦੇ ਡੂੰਘੇ ਪੀ ਜਾਂਦਾ ਰਿਹਾ ਵਾ।
ਮੱਗਰਾ, ਗੱਲ ਸੁਣ, ਮੁਰਗੀਆਂ ਤੇਰੀਆਂ ਅਸੀਂ ਘਰ ਘਰ ਵੰਡੀਆਂ, ਅਸੀਂ ਕਿਹੜਾ ਕੱਲਿਆਂ ਨੇ ਖਾਧੀਆਂ?
ਉਹ ਪਤਾ ਮੈਨੂੰ ਜਿੰਨੀਆਂ ਕਿ ਤੁਸੀਂ ਮੁਰਗੀਆਂ ਲੋਕਾਂ ਦੇ ਘਰ ਵੰਡੀਆਂ ਵਾ, ਉਹ ਲੋਕਾਂ ਦਾ ਨਾਂ ਲੈ ਲੈ ਕੇ ਤੁਸੀਂ ਮੁਰਗੀਆਂ ਦੇ ਆਪਣੇ ਘਰ ਰੱਖ ਛੱਡੀਆਂ ਵਾ। ਮੈਨੂੰ ਪਤਾ ਵਾ ਕਿ ਤਿੰਨ ਚਾਰ ਸਾਲ ਤੁਸੀਂ ਮੁਰਗੀਆਂ ਖਾਂਦੇ ਰਹੇ ਨਾ, ਤੇ ਉਹ ਨਹੀਂ ਮੁੱਕਣੀਆਂ ਤੁਹਾਡੇ ਕੋਲ। ਮੇਰੇ ਘਰੋਂ ਸਾਰੀਆਂ ਤੁਸੀਂ ਮੁਰਗੀਆਂ ਮੰਗਾਤੀਆਂ।
ਉਹ ਛੱਡ ਮਗਰਾ ਗੁੱਸੇ ਗਿਲੇ, ਹੁਣ ਇਦਾਂ ਕਰ, ਟੋਰ ਬੜੀ ਵੱਜਣ ਦੀ ਓ, ਇਦਾਂ ਕਰ ਪੈਗ ਹੀ ਲਵਾ ਦੇ ਇੱਕ।
ਉਹ ਜਿੰਨੀ ਤੁਸੀਂ ਸ਼ਰਾਬ ਪੀ ਗਏ ਜੇ ਨਾ ਮੇਰੇ ਘਰੋਂ ਡਰਮਾਂ ਦੇ ਡਰਮ, ਉਹ ਤੁਸੀਂ ਤੇ ਮੇਰੇ ਵੰਡੇ ਦੀ ਪੀ ਗਏ। ਉਹ ਹੁਣ ਤੇ ਸ਼ਰਾਬ ਮੈਨੂੰ ਵੀ ਛੱਡਣੀ ਪੈਣੀ ਆ।